ਆਖਰੀ ਉਮੀਦ ਵੈਲਫੇਅਰ ਸੁਸਾਇਟੀ ਜਲੰਧਰ ਦੀ ਇੱਕ ਅਜਿਹੀ ਸੰਸਥਾ ਹੈ ਜੋ ਕਿ ਹਰ ਚੀਜ਼ 11-11 ਰੁਪਏ ਵਿੱਚ ਮੁਹੱਈਆ ਕਰਵਾ ਰਹੀ ਹੈ, ਜਿਵੇਂ ਕਿ ਰੋਟੀ, ਕੱਪੜੇ, ਦਵਾਈਆਂ ਅਤੇ ਇੱਥੋਂ ਤੱਕ ਕਿ ਐਂਬੂਲੈਂਸ ਸਰਵਿਸ ਵੀ 11 ਰੁਪਏ ਵਿੱਚ ਮੁਹੱਈਆ ਕਰਵਾ ਰਹੀ ਹੈ। ਪਿਛਲੇ ਦਿਨੀਂ ਇਸ ਸੰਸਥਾ ਵੱਲੋਂ ਬਹੁਤ ਹੀ ਨਿਵੇਕਲਾ ਤੇ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਜੂਨ 23, 24 ਅਤੇ 25 ਤਰੀਕ ਨੂੰ ਇੱਕ ਸਮਰ ਕੈਂਪ ਲਗਵਾਇਆ ਗਿਆ, ਜਿਸ ਵਿੱਚ ਖੇਡਾਂ, ਨਾਚ, ਯੋਗਾ ਅਤੇ ਕਰਾਟੇ ਆਦਿ ਵਰਗਾ ਆਯੋਜਨ ਕੀਤੇ ਗਏ, ਜਿਸ ਵਿੱਚ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ। ਇਸ ਤੋਂ ਇਲਾਵਾ ਨੌਜਵਾਨਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਅਤੇ ਰੋਡ ਦੀ ਸੇਫਟੀ ਦੇ ਬਾਰੇ ਜਾਣਕਾਰੀ ਦਿੱਤੀ, ਪਰਿਆਵਰਣ ਦੀ ਸੰਭਾਲ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਬੱਚਿਆਂ ਨੂੰ ਸਾਈਕਲ ਵੀ ਵੰਡੇ ਗਏ। ਇਸ ਸਮਰ ਕੈਂਪ ਦੇ ਵਿੱਚ ਕਲਾ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਦਾ ਬਾਅਦ ਵਿੱਚ ਬਹੁਤ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਆਓ ਵੇਖੀਏ On Sky TV ਦੀ ਇੱਕ ਰਿਪੋਰਟ।
ਨੰਬਰ ਤੁਸੀਂ ਆਪਣੇ ਕੋਲ ਸੇਵ ਕਰੋ, ਜਸਟ ਤੁਸੀਂ ਕਾਲ ਕਰਨੀ ਹੈ, ਸਾਡੇ ਵਲੰਟੀਅਰਸ ਤੁਹਾਡੇ ਡੋਰ ਸਟੈਪ ਤੋਂ ਕੱਪੜੇ ਕਲੈਕਟ ਕਰਦੇ ਆ। ਔਰ ਜਿਹੜੇ ਜਿਹੜੇ ਵੀ ਬੱਚੇ, ਮੈਂ ਸਾਰਿਆਂ ਨੂੰ ਕਹਾਂਗਾ ਕਿ ਇੱਥੇ ਇੱਕ ਮੈਂਬਰਸ਼ਿਪ ਫਾਰਮ ਹੈ ਜਿਸ ਦੇ ਕੋਈ ਚਾਰਜੇਸ ਨਹੀਂ ਹੈ। ਜਸਟ ਅਸੀਂ ਤੁਹਾਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਹਾਂ ਸਮਾਜ ਦੀ ਸੇਵਾ ਵਾਸਤੇ, ਸਮਾਜ ਦੀ ਸੇਵਾ ਵਾਸਤੇ, ਕਿਉਂਕਿ ਆਉਣ ਵਾਲੇ ਟਾਈਮ 'ਚ ਪਾਣੀ ਬਹੁਤ ਦਿਨੋਂ ਦਿਨ ਘਟ ਰਿਹਾ, ਵਗ ਰਿਹਾ ਪੱਧਰ, ਔਰ ਪਲਾਂਟੇਸ਼ਨ ਵਾਸਤੇ, ਪਾਣੀ ਬਚਾਓ, ਦੇਸ਼ ਬਚਾਓ। ਔਰ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ। ਤੁਸੀਂ ਸਾਡੀ ਐਨਜੀਓ ਦੇ ਨਾਲ ਸਾਰੇ ਜਣੇ ਜੁੜੋ, ਆਪਣੇ ਫਾਰਮ ਭਰਵਾਓ। ਸਾਡੀ ਐਨਜੀਓ ਵੱਲੋਂ ਪਲਾਂਟੇਸ਼ਨ ਕੀਤੀ ਜਾਂਦੀ ਹੈ, ਉੱਥੇ ਤੁਹਾਨੂੰ ਇਨਵਾਈਟ ਕੀਤਾ ਜਾਏਗਾ। ਬਲੱਡ ਡੋਨੇਸ਼ਨ ਦੇ ਕੈਂਪ ਲਗਾਏ ਜਾਂਦੇ ਨੇ, ਉੱਥੇ ਇਨਵਾਈਟ ਕੀਤਾ ਜਾਏਗਾ। ਜੋ ਮੈਡੀਕਲ ਕੈਂਪ ਲਗਾਏ ਜਾਂਦੇ ਨੇ, ਉਹਨਾਂ 'ਚ ਇਨਵਾਈਟ ਕੀਤਾ ਜਾਏਗਾ, ਠੀਕ ਹੈ? ਤੋ ਸੋ ਜਿੰਨੇ ਵੀ ਮੈਂਬਰਸ, ਜਿੰਨੇ ਵੀ ਇੱਥੇ ਬੱਚੇ ਨੇ, ਉਹ ਜਾਂ ਜਿਨ੍ਹਾਂ ਦੇ ਪੇਰੈਂਟਸ ਹੈ, ਮੈਂ ਪੇਰੈਂਟਸ
ਪੈਰ ਖੋਲੋ। Right, right, straight, then left, straight, then right, straight, then left. Normal position में आ जाओ। दोनों हैंड ऊपर करेंगे और अपने
ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ। ਸੋਹਣਿਆ, ਤੂੰ ਵਜਾਵੇਂ ਢੋਲ ਵੇ ਮੈਂ ਨੱਚਦੀ ਆਵਾਂ। ਰਾਣੀ ਕੁੰਦਰਾ ਬੇਨਤੀ ਕਰਦੀ ਨੀ, ਰਾਣੀ ਕੁੰਦਰਾ, ਕੁੰਦਰਾ ਬੇਨਤੀ ਕਰਦੀ, ਜੋਗੀ ਦੀ ਬਾਂਹ ਫੜ ਕੇ ਵੇ ਸੁਣ ਜੋਗੀਆ, ਜੋਗੀਆ ਝੂਠ ਨਾ ਜਾਣੀਂ ਵੇ ਸੱਚ ਕਰ ਜਾਣ ਲਈ ਪੂਰਨਾ, ਪੂਰਨਾ, ਤੇ ਅੱਖੀਆਂ ਦੇ ਰੋਸ।
ਸਾਹਮਣੇ ਵੇ ਜਾਈ ਦੂਰ ਨਾ।
मोढों को नहीं ऐसे करना, पेट को करना है। अंदर खींचो सांस। पेट हिलना चाहिए, शोल्डर नहीं। देखो बेटे, सांस खींचो ऊपर, ये देखो पेट अंदर चला जाएगा। सांस खींचोगे तो ये देखो, छोड़ोगे तो बाहर आ जाएगा। यस, खींचो सांस अंदर। हाँ, बाहर छोड़ो, खींचो, बाहर छोड़ो। 10 बारी कम से कम। यस, अब कदम ताल। 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1। पंजे के बल। 2 1, 1 2 1, 1 2 1, 1 2 1, 1 2 1। Jumping, jumping. 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1, 1 2 1।
ਸਿੰਘ ਟੱਕਰ ਜੀ ਮੌਜੂਦ ਸੀਗੇ, ਉਹ ਵੀ ਆ ਜਾਣ ਜੇ ਮੇਰੀ ਆਵਾਜ਼ ਸੁਣਦੇ ਆ ਤਾਂ। ਇੱਕ ਸਮ੍ਰਿਤੀ ਚਿੰਨ੍ਹ ਉਹਨਾਂ ਲਈ ਵੀ ਹੈ।
ਸਮਾਜ ਵਾਸਤੇ, ਇਹ ਸਮਾਜ ਵੀ ਸਾਡਾ ਪਰਿਵਾਰ ਹੈ। ਜਦੋਂ ਅਸੀਂ ਸੜਕਾਂ ਦੇ ਉੱਤੇ ਜਾਂਦੇ ਹਾਂ, ਸਾਨੂੰ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਮਿਲਦੇ ਨੇ ਜਿਨ੍ਹਾਂ ਦੇ ਸਿਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਕਾਫੀ ਲੰਬੇ ਸਮੇਂ ਤੋਂ 11 ਰੁਪਈਆਂ ਦੇ ਵਿੱਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ ਸੇਵਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸੇਵਾਵਾਂ ਨਿਭਾ ਰਹੀ ਹੈ, ਉਸੇ ਤਰ੍ਹਾਂ ਜੂਨ ਦੇ ਮਹੀਨੇ ਦੇ ਵਿੱਚ 2024 ਇੱਕ ਨਿਵੇਕਲਾ ਉਪਰਾਲਾ ਜੋ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਕੀਤਾ ਗਿਆ, ਆਦਰਸ਼ ਨਗਰ ਫੁੱਟਬਾਲ ਚੌਂਕ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ ਸਾਡੇ ਕੋਲ 258 ਬੱਚਿਆਂ ਨੇ ਇਸ ਕੈਂਪ ਦੇ ਵਿੱਚ ਹਿੱਸਾ ਲਿਆ। ਔਰ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਸਾਰੀ ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਇਸ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਵੱਧ ਚੜ੍ਹ ਕੇ ਸੇਵਾ ਪਾਈ। ਪਰਮਾਤਮਾ ਉਹਨਾਂ ਦੀਆਂ ਗੋਲਕਾਂ, ਉਹਨਾਂ ਦੀਆਂ ਕਿਰਤ ਕਮਾਈ ਦੇ ਵਿੱਚ ਬਰਕਤ ਪਾਵੇ, ਉਹਨਾਂ ਨੂੰ ਇਸੇ ਤਰ੍ਹਾਂ ਸੇਵਾ ਉਹਨਾਂ ਕੋਲੋਂ ਪਰਮਾਤਮਾ ਆਪ ਸਹਾਈ ਹੋ ਕੇ ਲੈਂਦੇ ਰਹਿਣ। ਸੋਚਦਾ ਕਿ ਇਹ ਉਹ ਬੱਚੇ ਨੇ ਜਿਨ੍ਹਾਂ ਦਾ ਕਈ ਵਾਰ ਸੁਪਨਾ ਰਹਿ ਜਾਂਦਾ ਹੈ ਕਿ ਅਸੀਂ ਸਮਰ ਕੈਂਪ ਨੂੰ ਜੁਆਇਨ ਕਰਨਾ ਹੈ, ਲੇਕਿਨ ਕਈ ਵਾਰ ਫਾਈਨੈਂਸ਼ੀਅਲੀ ਸਟਰੋਂਗ ਨਾ ਹੋਣ ਕਰਕੇ ਜਾਂ ਪੇਰੈਂਟਸ ਦੇ ਕੋਲ ਪੈਸੇ ਨਾ ਹੋਣ ਕਰਕੇ ਕਈ ਵਾਰ ਉਹ ਬੱਚੇ ਇਸ ਸਮਰ ਕੈਂਪ ਦਾ ਹਿੱਸਾ ਨਹੀਂ ਬਣ ਪਾਉਂਦੇ। ਔਰ ਮੈਂ ਇੱਥੇ ਵਿਸ਼ੇਸ਼ ਤੌਰ ਦੇ ਉੱਤੇ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸਾਰੀਆਂ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਸ਼ਖਸੀਅਤਾਂ ਵੱਲੋਂ ਇਹਦੇ ਵਿੱਚ ਹਾਜ਼ਰੀ ਭਰੀ ਗਈ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ। ਔਰ ਵਿਸ਼ੇਸ਼ ਤੌਰ ਦੇ ਉੱਤੇ ਬਹੁਤ ਬਹੁਤ ਧੰਨਵਾਦ ਸਿਟੀ ਇੰਸਟੀਚਿਊਟ ਵਾਲਿਆਂ ਦਾ, ਜਿਨ੍ਹਾਂ ਨੇ ਕਿ ਟਰਾਂਸਪੋਰਟੇਸ਼ਨ ਬੱਸਾਂ ਭੇਜੀਆਂ ਬੱਚਿਆਂ ਨੂੰ ਲੈ ਕੇ ਹਰਲੀਨ ਵਾਟਰ ਪਾਰਕ ਜਾਣ ਵਾਸਤੇ। ਔਰ ਹਰਲੀਨ ਵਾਟਰ ਪਾਰਕ ਵਾਲਿਆਂ ਦਾ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡੀ ਇਹ ਸੇਵਾ ਨਿਭਾਈ ਸਾਡੇ ਨਾਲ। ਪਰਮਾਤਮਾ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ੇ। ਔਰ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।